ਮਨਵਾਲ ਗਰਾਊਂਡ ਵਿਖੇ ਆਯੋਜਿਤ ਬਾਰ੍ਹਵੇਂ ਚੌਧਰੀ ਭੀਮ ਸਿੰਘ ਮੈਮੋਰੀਅਲ ਓਪਨ ਪੰਜਾਬ ਕ੍ਰਿਕਟ ਟੂਰਨਾਮੈਂਟ ਦੇ ਮੈਚ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਆ ਰਹੇ ਹਾਂ ਤੇ ਅੱਜ ਇੱਕ ਵਾਰ ਫਿਰ ਤੋਂ ਅਪਡੇਟ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਅੱਜ ਦਾ ਮੈਚ ਜਿਹੜਾ ਹੈ ਉਹ ਫਰੈਂਡਸ ਬੂਟਰ ਗਿਆਰਾਂ ਜਲੰਧਰ ਅਤੇ ਹਿਲਵਿਊ ਵਿਚਕਾਰ ਹੋਇਆ, ਜਿਸ ਵਿੱਚ ਪਠਾਨਕੋਟ ਦੇ ਲਾਇਨਸ ਕਲੱਬ ਪਠਾਨਕੋਟ ਦੇ ਪ੍ਰਧਾਨ ਅਤੇ medical specialist doctor M L Atri ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਅਮਿਤ ਸਿੰਘ ਮੰਟੂ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਕਲੱਬ ਦੇ ਪ੍ਰਧਾਨ ਅਤੇ ਅ, ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਹਾਰ ਪਵਾ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਫਿਰ ਉਸ ਤੋਂ ਬਾਅਦ ਮੈਚ ਦਾ ਉਦਘਾਟਨ ਜਿਹੜਾ ਮਹਿਮਾਨਾਂ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਤੇ ਦੱਸ ਦਈਏ, ਟਾਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਫਰੈਂਡਸ ਬੁੱਟਰ ਜਲੰਧਰ ਦੀ ਟੀਮ ਨੇ ਟਾਸ ਜਿੱਤਿਆ ਤੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਲਿਆ ਤੇ ਉਸ ਤੋਂ ਬਾਅਦ ਬੱਲੇਬਾਜ਼ੀ ਕਰਦੇ ਹੋਏ ਹਿਲ ਰਜੌਰੀ ਨੇ ਦੱਤਾ ਦੀਆਂ ਅਠੱਤਰ ਦੌੜਾਂ ਦੀ ਬਦੌਲਤ ਵੀਹ ਓਵਰਾਂ ਵਿੱਚ ਛੇ ਵਿਕਟਾਂ ਤੇ ਇੱਕ ਸੌ ਇਕਾਹਠ ਰਨ ਜਿਹੜੇ ਨੇ ਉਹ ਬਣਾਏ ਨੇ ਤੇ ਟੀਚੇ ਦਾ ਪਿੱਛਾ ਕਰਦੇ ਹੋਏ ਫਰੈਂਡਸ ਬੁੱਟਰ ਗਿਆਰਾਂ ਜਲੰਧਰ ਦੀ ਟੀਮ ਕੋਈ ਖਾਸ ਪ੍ਰਦਰਸ਼ਨ ਨਹੀਂ ਦਿਖਾ ਪਾਈ। ਤੇ ਉੱਥੇ ਹੀ ਗੱਲ ਕਰੀਏ ਅਸੀਂ ਹਿੱਲ ਵਿਊ ਰਾਜੌਰੀ ਦੀ ਟੀਮ ਦੀ, ਤਾਂ ਉਹਨਾਂ ਨੇ ਤੇਤੀ ਦੌੜਾਂ ਦੇ ਨਾਲ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ ਤੇ ਇਸ ਮੌਕੇ ਤੇ ਸ਼ਾਨਦਾਰ ਪ੍ਰਦਰਸ਼ਨ ਕਰਨ ਦੇ ਲਈ ਮੈਨ ਆਫ the match the trophy ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਮਹਿਮਾਨਾਂ ਵੱਲੋਂ ਤੇ ਕਲੱਬ ਦੇ ਅ, ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਦੱਸ ਦਈਏ, ਦੋ ਤਾਰੀਖ ਨੂੰ ਜਿਹੜਾ ਹੈ ਇਸ ਦਾ ਫਾਈਨਲ ਮੈਚ ਹੋਵੇਗਾ ਜਿਸ ਵਿੱਚ, ਤੇ ਆਓ ਦੇਖ ਲੈਣੇ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇਹ ਮੈਚ ਜਿਹੜਾ ਹੈ ਉਹ ਖੇਡਿਆ ਗਿਆ।
ਬਲੈਕ ਹਾਕ ਕ੍ਰਿਕਟ ਕਲੱਬ ਜਿਹੜਾ ਹੈ, ਆਪਣਾ ਬਾਰ੍ਹਵਾਂ ਜਿਹੜਾ ਹੈ ਚੌਧਰੀ ਭੀਮ ਸਿੰਘ ਕ੍ਰਿਕਟ ਮੈਮੋਰੀਅਲ ਜਿਹੜਾ ਟੂਰਨਾਮੈਂਟ ਮਨਵਾਲ ਵਿੱਚ ਦੀ ਗਰਾਊਂਡ ਦੇ ਵਿੱਚ ਹੋ ਰਿਹਾ ਹੈ। ਇੱਥੇ ਆ ਕੇ ਬੜਾ ਮਨ ਖੁਸ਼ ਹੋਇਆ ਹੈ। ਸਭ ਤੋਂ ਪਹਿਲੇ ਮਨ ਤੇ ਇਸ ਕਰਕੇ ਖੁਸ਼ ਹੋਇਆ ਵੀ ਜਿਹੜੀ ਗਰਾਊਂਡ ਹੈਗੀ ਹੈ, ਮੈਂ ਤੇ ਦਾ ਬੈਸਟ ਗਰਾਊਂਡ ਕਹਾਂਗਾ ਇਹਨੂੰ ਪਠਾਨਕੋਟ ਦੀ। ਬਹੁਤ ਅੱਛੀ ਗਰਾਊਂਡ ਹੈ ਔਰ ਜ਼ਿਲ੍ਹੇ ਦੀ ਵੀ ਜਿਹੜੀ ਗਰਾਊਂਡ ਹੈ, ਬੜੀ ਅੱਛੀ ਗਰਾਊਂਡ ਹੈ। ਔਰ ਮੈਂ ਇਹ ਜਿਹੜੀ ਬਲੈਕ ਹਾਕ ਕ੍ਰਿਕਟ ਕਲੱਬ ਹੈ ਨੂੰ ਬਹੁਤ ਬਹੁਤ, ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਇਹ ਪਿਛਲੇ ਬਾਰਾਂ ਸਾਲ ਤੋਂ ਇਹ ਜਿਹੜਾ ਟੂਰਨਾਮੈਂਟ ਕਰਵਾ ਰਹੇ ਨੇ। ਔਰ ਇਹ ਟੂਰਨਾਮੈਂਟ ਅੱਜ ਕੱਲ੍ਹ ਚਾਹੀਦੇ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਦੋ ਬਿਮਾਰੀਆਂ, ਇੱਕ ਤੇ ਯੁਵਾ ਜਿਹੜੀ ਪੀੜ੍ਹੀ ਉਹ ਨਸ਼ੇ ਵਿੱਚ ਜਾ ਰਹੀ ਹੈ, ਦੂਸਰਾ ਮੋਬਾਈਲ ਦੀ ਐਡਿਕਸ਼ਨ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਬਿਮਾਰੀਆਂ ਵੀ ਵੱਧ ਰਹੀਆਂ। ਲੇਕਿਨ ਇਹ ਜਿਹੜੇ ਟੂਰਨਾਮੈਂਟ ਕ੍ਰਿਕਟ ਦੇ ਜਿਹੜੇ ਆ, ਇਹਦੇ ਵਿੱਚ ਇੱਕ ਸਾਡੀ ਜਿਹੜੀ ਬਾਡੀ ਉਹ ਤੇ ਫਿੱਟ ਰਹਿੰਦੀ ਰਹਿੰਦੀ ਹੈ, ਲੇਕਿਨ ਉਹਦੇ ਨਾਲ ਜਿਹੜਾ ਸਾਡਾ ਜਿਹੜਾ ਮਾਨਸਿਕ ਵਿਕਾਸ ਹੈ, ਜਿਹਨੂੰ ਮੈਂਟਲੀ ਫਿਟਨੈਸ ਕਹਿੰਦੇ ਆ, ਉਹ ਵੀ ਬਹੁਤ ਜ਼ਿਆਦਾ ਹੁੰਦੀ ਹੈ। ਕਹਿੰਦੇ ਨੇ healthy healthy mind lives in healthy body। ਸੋ ਇਹ ਵਾਲੀਆਂ ਚੀਜ਼ਾਂ, ਟੂਰਨਾਮੈਂਟ ਹੋਣੇ ਬਹੁਤ, ਖੇਡਣੇ ਬਹੁਤ ਜ਼ਰੂਰੀ ਨੇ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਵਾਸਤੇ। ਆਪਸੀ ਮਿਲਵਰਤਨ ਵੱਧਦਾ, ਆਪਸੀ ਭਾਈਚਾਰਾ ਵੱਧਦਾ ਹੈ, ਇੱਕ ਦੂਜੇ ਨਾਲ ਫਰੈਂਡਸ਼ਿਪ ਵੱਧਦੀ ਹੈ ਔਰ ਸਾਨੂੰ ਜਿਹੜੀਆਂ ਇਹ ਜਿਹੜੀਆਂ ਸਮਾਜ ਨੂੰ ਜਿਹੜੀਆਂ ਕੁਰੀਤੀਆਂ, ਜਿਹੜੀਆਂ ਐਡਿਕਸ਼ਨ ਹੈਗੀ ਹੈ, ਉਹ ਤੋਂ ਛੁਟਕਾਰਾ ਮਿਲੇਗਾ। ਮੈਂ ਇੱਕ ਵਾਰੀ ਫੇਰ ਇਹ ਜਿਹੜੇ ਬਲੈਕ ਹਾਕ ਕ੍ਰਿਕਟ ਕਲੱਬ ਦੇ ਜਿਹੜੇ ਮੈਂਬਰ ਆ, ਉਹਨਾਂ ਦਾ ਬਹੁਤ ਬਹੁਤ thank thanks ਕਰਦਾ। ਔਰ ਅੱਜ ਦੇ ਜਿਹੜੇ ਸਾਡੇ ਸਪੈਸ਼ਲ ਜਿਹੜੇ ਇੱਥੇ ਗੈਸਟ ਜਿਹੜੇ ਸਾਡੇ ਆਏ ਨੇ, ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਮਿਸਟਰ ਅਮਿਤ ਮੰਟੂ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਟੀਮ ਜਿਹੜੀ ਹੈ welcome ਕਰਦੀ ਹੈਗੀ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਫਾਈਨਲ ਜਿਹੜਾ ਬਾਰਾਂ ਅਹ ਇਸ ਐਤਵਾਰ ਨੂੰ ਖੇਡਿਆ ਜਾਏਗਾ ਔਰ ਮੈਨੂੰ ਲੱਗਦਾ ਇਹਦੇ ਵਿੱਚ ਢਾਈ ਲੱਖ ਦਾ ਫਸਟ ਅਵਾਰਡ ਹੈਗਾ ਹੈ। ਬੜੀ ਅੱਛੀ ਹੈ ਜੀ, ਬਹੁਤ ਅੱਛੀ ਗੱਲ ਹੈਗੀ ਹੈ। ਮੈਂ ਇਸ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭ ਕਾਮਨਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success.
With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.